ਪੰਜਾਬ ਹਰਿਆਣਾ ਦੇ ਬਾਰਡਰ ਸ਼ੰਭੂ ਤੇ ਬੈਠੇ ਕਿਸਾਨਾਂ ਨੇ ਅੱਜ ਐਲਾਨ ਕੀਤਾ ਹੈ ਕਿ ਉਹ ਦਿੱਲੀ ਵੱਲ ਕੂਚ ਕਰਨਗੇ। ਦਰਅਸਲ ਪਿਛਲੇ ਹਫ਼ਤੇ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਤੋਂ ਬੈਰੀਕੇਡਿੰਗ ਹਟਾਏ ਜਾਣ ਦੇ ਪੰਜਾਬ ਹਰਿਆਣਾ High court ਦੇ ਆਦੇਸ਼ ਮਗਰੋਂ ਕਿਸਾਨਾਂ ਨੇ ਅੱਜ ਮੀਟਿੰਗ ਸੱਦੀ ਸੀ। ਇਸ ਮੀਟਿੰਗ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਜਿਵੇਂ ਹੀ ਰਸਤਾ ਖਾਲੀ ਹੋਵੇਗਾ, ਉਹ ਦਿੱਲੀ ਵੱਲ ਮੁੜ ਚਾਲੇ ਪਾ ਦੇਣਗੇ।
Haryana government तो supreme court में जाती है तो इसका अर्थ ये निकलता है, स्पष्ट हो गया। मैं हमने पहले भी ये कही थी बात कि रास्ता किसानों ने ना रोका था, ना रास्ता रोकने की कोई हमारी भावना थी, लेकिन हम तो दिल्ली के लिए निकले थे। रास्ता तो हमारे आने से पांच दिन छह दिन पहले ही बंद हो गया था। तो किसानों को बदनाम करने के लिए एक नैरेटिव सिरजने का प्रयास किया गया। तो अब हमारे सभी भाइयों को और खास तौर पर मैं ये कहूंगा व्यापारी भाइयों को, वैसे उनको समझ भी आ रही है, आने लगी है, उनको सबको मिलकर Haryana government के ऊपर दबाव बनाना चाहिए कि वो रास्ता खोलें और हम अपना प्रोटेस्ट करने का जो हमारा दिल्ली का प्रोग्राम है वो कर पाएंगे।
ਪੰਜਾਬ ਹਰਿਆਣਾ High court ਵਿੱਚ ਇਸ ਸੰਬੰਧੀ ਪਾਈ ਗਈ ਇੱਕ ਪਟੀਸ਼ਨ ਦੀ ਸੁਣਵਾਈ ਦੌਰਾਨ ਪਿਛਲੇ ਹਫ਼ਤੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਬੈਰੀਕੇਡਿੰਗ ਹਟਾਉਣ ਲਈ ਕਿਹਾ ਗਿਆ ਸੀ ਅਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਕਾਨੂੰਨ ਵਿਵਸਥਾ ਕਾਇਮ ਰੱਖਣ ਦੀ ਹਦਾਇਤ ਦਿੱਤੀ ਸੀ। ਇਸ ਦੌਰਾਨ ਅਦਾਲਤ ਨੇ ਆਪਣੇ ਹੁਕਮਾਂ ਵਿੱਚ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੇ ਨਿਰਦੇਸ਼ਕ ਵੱਲੋਂ ਮਿਲੀ ਸੂਚਨਾ ਦਾ ਵੀ ਜ਼ਿਕਰ ਕੀਤਾ ਹੈ, ਜਿਸ ਦੀ ਰਿਪੋਰਟ ਵਿੱਚ ਕਿਹਾ ਗਿਆ ਕਿ ਮਰਹੂਮ ਸ਼ੁਭਕਰਨ ਦੇ ਸਰੀਰ ਵਿੱਚੋਂ ਬਰਾਮਦ ਗੋਲੀ ਇੱਕ ਸ਼ਾਟਗਨ ਤੋਂ ਫਾਇਰ ਕੀਤੀ ਗਈ ਸੀ ਅਤੇ ਅਦਾਲਤ ਨੇ ਕਿਹਾ ਕਿ ਸ਼ਾਟਗਨ ਪੁਲਿਸ ਨਹੀਂ ਵਰਤਦੀ ਹੈ, ਜਿਸ ਤੇ ਵੀ ਕਿਸਾਨਾਂ ਨੇ ਆਪਣੀ ਤਿੱਖੀ ਪ੍ਰਤੀਕਿਰਿਆ ਦਿੱਤੀ।
ਸ਼ੁਭਕਰਨ ਦੀ ਜਿਹੜੀ ਮੌਤ ਹੈ, ਉਹ ਉਹਦੇ ਵਿੱਚ ਜਿਹੜਾ ਪੋਸਟਮਾਰਟਮ ਵੀ ਹੋਇਆ, ਹੋਰ ਵੀ ਸਾਰੇ ਹੈਗੇ ਆ ਵੀ ਮੈਟਲ ਦੇ ਉਹਦੇ ਵਿੱਚ ਅੰਸ਼ ਹੈ ਜਿਹੜੇ ਧਾਤ ਦੇ ਪਾਏ ਗਏ ਆ ਸ਼ਾਟਗਨ ਦੇ ਨਾਲ। ਸ਼ਾਟਗਨ ਦਾ ਮੀਨ ਵੀ ਨੇੜਿਓਂ ਜਿਹੜਾ ਫਾਇਰ ਕਰਨ ਵਾਲਾ ਵੈਪਨ ਹੈ ਕੋਈ, ਉਹਦੇ ਨਾਲ ਉਹਦੀ ਮੌਤ ਹੋਈ ਹੈ। ਹੁਣ ਸਿੱਟ ਨੇ ਇਹ ਕਰਨਾ ਹੈ ਬਈ ਇਹ ਸ਼ਾਟਗਨ ਹੈ, ਇਹ ਕਿੱਧਰੋਂ ਆਈ ਹੈ, ਇਹ ਕਿਹੜੇ ਪਾਸਿਓਂ ਆਈ ਹੈ। ਕਹਿਣ ਦਾ ਭਾਵ ਉਹਦੇ ਵਿੱਚ ਇਹਦਾ ਵਿਸ਼ਾ ਹੀ ਦੱਸਦਾ ਵੀ ਉਹ ਕਿਸਾਨਾਂ ਨੂੰ ਵੀ ਉਹਦੇ ਵਿੱਚ ਉਹਨਾਂ ਨੇ ਸ਼ੱਕ ਦੇ ਘੇਰੇ ਚ ਲਾਇਆ ਜਾਂਦਾ ਵੀ ਇਹ ਕਿਸਾਨਾਂ ਵਾਲੇ ਪਾਸੇ ਵੀ ਆਈ ਹੋ ਸਕਦੀ ਹੈ। ਅਸੀਂ ਹੁਣ ਤੱਕਰ High court ਦਾ ਜੋ ਕਮਿਸ਼ਨ ਬਣਿਆ ਸਾਬਕਾ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ, ਉਹਦੇ ਕੋਲੇ ਵੀ ਅਸੀਂ ਸਾਰੇ ਪ੍ਰੂਫ ਰੱਖੇ ਆ। ਅਸੀਂ ਜੋ ਉੱਥੇ ਜਿੰਨੇ ਵੀ ਵਿਸਫੋਟਕ ਹਥਿਆਰ ਵਰਤੇ ਗਏ ਨੇ ਉਹ ਸਾਰੇ ਰੱਖੇ ਐ। ਅਸੀਂ ਵੀਡੀਓ ਵੀ ਦਿਖਾਈ ਹੈ, ਜਿਹੜੇ ਉਹਨਾਂ ਦੇ ਬੰਦੇ ਐ ਨੇੜਿਓਂ ਫਾਇਰ ਕਰ ਕਰਦੇ ਦਿਸ ਰਹੇ ਐ, ਉਹ ਵੀਡੀਓ ਵੀ ਦਿਖਾਈ ਹੈ ਅਸੀਂ High court ਦੇ ਜਿਹੜਾ ਕਮਿਸ਼ਨ ਸੀਗਾ ਉਸ ਨੂੰ, ਤੇ ਨਾਲ ਜੋ ਗਾਲਾਂ ਕੱਢਦੀਆਂ ਉਹ ਵੀ ਦਿਖਾਏ ਹੋਏ ਨੇ ਉਹ। ਸੋ ਇਸ ਕਰਕੇ ਜਿਹੜੀ ਇਹਨੂੰ ਇਸ ਦੇ ਘੇਰੇ 'ਚ ਲੈ ਆਉਣਾ ਕਿਸਾਨਾਂ ਨੂੰ ਵੀ ਵੀ ਕੀ ਇਹਨਾਂ ਤੋਂ ਤਾਂ ਨਹੀਂ ਕੋਈ ਇਹਨਾਂ ਵਾਲੇ ਪਾਸੇ ਤਾਂ ਨਹੀਂ ਸ਼ਾਟਗਨ ਚੱਲੀ, ਇਹ ਅਸੀਂ ਸਮਝਦੇ ਵੀ ਸਾਫ਼ ਹੈ ਜਿਹੜਾ ਉਹ ਦੋਸ਼ੀਆਂ ਨੂੰ ਬਚਾਉਣ ਦੀ ਖਾਤਰ ਹੈ।
ਦਰਅਸਲ ਸੰਯੁਕਤ Kisan morcha ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਝੰਡੇ ਹੇਠ ਇਕੱਠੀਆਂ ਹੋਈਆਂ ਕਿਸਾਨ ਜਥੇਬੰਦੀਆਂ ਨੇ ਇਸੇ ਸਾਲ ਫਰਵਰੀ ਵਿੱਚ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਸੀ। ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਖਨੌਰੀ ਅਤੇ ਸ਼ੰਭੂ ਸਰਹੱਦ ਉੱਤੇ ਭਾਰੀ ਰੋਕਾਂ ਲਗਾਈਆਂ ਸਨ। ਇਸ ਵਿਚਾਲੇ ਕਿਸਾਨਾਂ ਦੀ ਸਰਕਾਰ ਨਾਲ ਗੱਲਬਾਤ ਵੀ ਬੇਸਿੱਟਾ ਰਹੀ ਅਤੇ ਕਿਸਾਨਾਂ ਨੇ ਰਸਤੇ ਬੰਦ ਕਰਨ ਮਗਰੋਂ ਸ਼ੰਭੂ ਬਾਰਡਰ ਤੇ ਹੀ ਆਪਣਾ ਧਰਨਾ ਲਗਾ ਲਿਆ। ਇਹਨਾਂ ਕਿਸਾਨਾਂ ਦੀਆਂ ਮੁੱਖ ਮੰਗਾਂ ਵਿੱਚ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਾਰੰਟੀ, ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਨੂੰ ਕੌਮੀ ਪੱਧਰ ਤੇ ਲਾਗੂ ਕਰਨਾ, ਜ਼ਮੀਨ ਐਕਵਾਇਰ ਕਰਨ ਬਾਰੇ ਕਿਸਾਨ ਦੀ ਲਿਖਤੀ ਸਹਿਮਤੀ ਅਤੇ ਕਲੈਕਟਰ ਰੇਟ ਤੋਂ ਚਾਰ ਗੁਣਾ ਭਾਅ ਦੇਣਾ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਨੂੰ ਰੱਦ ਕਰਨਾ, ਕਿਸਾਨਾਂ ਅਤੇ ਮਜ਼ਦੂਰਾਂ ਦੀ ਮੁਕੰਮਲ ਕਰਜ਼ਾ ਮੁਕਤੀ ਅਤੇ ਲਖੀਮਪੁਰ ਖੀਰੀ ਕਾਂਡ ਲਈ ਜ਼ਿੰਮੇਵਾਰ ਲੋਕਾਂ ਨੂੰ ਸਜ਼ਾਵਾਂ ਦੇਣ ਸਣੇ ਕਈ ਹੋਰ ਮੰਗਾਂ ਸ਼ਾਮਲ ਨੇ।